ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਹੀ ਪੰਜਾਬ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਉੱਨੀ ਸੌ ਸੰਤਾਲੀ ਵੇਲੇ ਵੰਡ ਦਾ ਉਹ ਦੌਰ, ਜਿਹਨੂੰ ਕਿ ਅੱਜ ਕੱਲ੍ਹ ਆਜ਼ਾਦੀ ਦੇ ਨਾਲ ਨਾਲ ਜ਼ਿਆਦਾ ਕਿਹਾ ਜਾਂਦਾ ਹੈ, ਤੇ ਉਸ ਦੌਰ ਨੂੰ ਸਾਡੇ ਬਜ਼ੁਰਗਾਂ ਨੇ ਕਿਵੇਂ ਹੰਢਾਇਆ, ਉਸ ਕਾਲੇ ਦੌਰ ਨੂੰ ਕਿਵੇਂ ਅੱਖੀਂ ਵੇਖਿਆ। ਅੱਜ ਕੱਲ੍ਹ ਦੀ ਪੀੜ੍ਹੀ ਉਹਨਾਂ ਗੱਲਾਂ ਨੂੰ ਨਹੀਂ ਜਾਣਦੀ ਵੀ ਉਸ ਸਮੇਂ ਉਹਨਾਂ ਸਮਿਆਂ 'ਚ ਕੀ ਕੁਝ ਹੋਇਆ, ਕੀ ਨਹੀਂ ਹੋਇਆ। ਸਾਡੇ ਬਜ਼ੁਰਗਾਂ ਤੋਂ ਵੱਧ ਕੇ ਉਸ ਚੀਜ਼ ਨੂੰ ਕੋਈ ਨਹੀਂ ਜਾਣਦਾ। ਸਾਡਾ ਇਹੀ ਇੱਕੋ ਇੱਕ ਮਕਸਦ ਹੈ ਜੀ, ਜੋ ਸਾਡੇ ਬਜ਼ੁਰਗਾਂ ਨੇ ਹੰਢਾਇਆ, ਵਰਤਿਆ, ਅੱਖੀਂ ਦੇਖਿਆ, ਅਸੀਂ ਉਹ ਸਾਰਾ ਕੁਝ ਲੈ ਕੇ ਤੁਹਾਨੂੰ ਦੱਸੀਏ ਵੀ ਹਾਂ ਸਾਡੇ ਬਜ਼ੁਰਗਾਂ ਨੇ ਕਿਵੇਂ ਘਾਲਣਾ ਘਾਲੀਆਂ, ਕਿਵੇਂ ਉੱਧਰੋਂ ਇੱਧਰ ਆਏ, ਕੀ ਕੁਛ ਰਸਤਿਆਂ 'ਚ ਉਹਨਾਂ ਨੂੰ ਮੁਸ਼ਕਲਾਂ ਪਈਆਂ। ਅਸੀਂ ਇਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ ਕਿ ਤੁਸੀਂ ਇਸ ਆਜ਼ਾਦੀ ਨੂੰ ਆਜ਼ਾਦੀ ਨਾ ਕਹੋ, ਕਿਉਂਕਿ ਇਹ ਵੰਡ ਦਾ ਕਾਲਾ ਦੌਰ ਸੀ ਜਿਹਦੇ ਸਿਰਫ ਇਕੱਲਾ ਪੰਜਾਬ ਨੂੰ ਘਾਟਾ ਪਿਆ, ਹੋਰ ਕਿਸੇ ਸਟੇਟ ਨੂੰ ਨਹੀਂ ਸੀ ਘਾਟਾ ਪਿਆ। ਸੋ ਇਸੇ ਹੀ ਗੱਲ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੀ ਤਹਿਸੀਲ ਪਾਤੜਾਂ ਦੇ ਡਰੌਲੀ ਪਿੰਡ 'ਚ ਇੱਕ ਵਾਰ ਤੋਂ ਫੇਰ ਪਹੁੰਚੇ ਹਾਂ। ਆਜੋ ਤੁਹਾਡੀ ਗੱਲ ਅਸੀਂ ਕਰਾਉਂਦੇ ਹਾਂ ਬਜ਼ੁਰਗਾਂ ਨਾਲ। ਸਤਿ ਸ਼੍ਰੀ ਅਕਾਲ ਬਾਪੂ ਜੀ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਮਝ ਨਹੀਂ।
ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬਿਸ਼ਨ ਸਿੰਘ।
ਬਿਸ਼ਨ ਸਿੰਘ।
ਹਾਂ।
ਪਿਤਾ ਜੀ ਦਾ ਨਾਮ ਕੀ ਸੀ ਜੀ?
ਇੰਦਰ ਸਿੰਘ।
ਇੰਦਰ ਸਿੰਘ।
ਹਾਂ।
ਤੇ ਦਾਦਾ ਜੀ ਦਾ ਨਾਮ?
ਲਾਭ ਸਿੰਘ।
ਤੇ ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਤੁਸੀਂ ਪਾਕਿਸਤਾਨ ਚੋਂ?
ਛੇ ਚੱਕੋ।
ਛੇ ਚੱਕ ਤੋਂ।
ਛੇ।
ਅੱਛਾ ਜੀ।
ਨਨਕਾਣਾ ਸਾਹਿਬ ਤਹਿਸੀਲ ਸੀ।
ਜ਼ਿਲ੍ਹਾ ਜੀ, ਉਦੋਂ ਜ਼ਿਲ੍ਹਾ ਕਿਹੜਾ ਸੀ?
ਉਦੋਂ ਜ਼ਿਲ੍ਹਾ ਸ਼ੇਖੂਪੁਰ ਸੀ।
ਸ਼ੇਖੂਪੁਰ।
ਹਾਂਜੀ।
ਤਹਿਸੀਲ ਕਿਹੜੀ ਸੀ ਉਦੋਂ?
ਹੁਣ ਜ਼ਿਲ੍ਹਾ ਬਣ ਗਿਆ ਹੈ ਨਨਕਾਣਾ ਸਾਹਿਬ।
ਅੱਛਾ, ਹੁਣ ਜ਼ਿਲ੍ਹਾ ਨਨਕਾਣਾ ਸਾਹਿਬ ਬਣ ਗਿਆ। ਤਹਿਸੀਲ ਤਹਿਸੀਲ ਕਿਹੜੀ ਜੀ ਸੀ ਉਦੋਂ?
ਹਾਂ।
ਤਹਿਸੀਲ ਕਿਹੜੀ ਸੀ ਉਦੋਂ?
ਤਹਿਸੀਲ ਨਨਕਾਣਾ ਸਾਹਿਬ।
ਉਦੋਂ ਹੁਣ ਜ਼ਿਲ੍ਹਾ ਬਣ ਗਿਆ।
ਉਦੋਂ। ਹੁਣ ਜ਼ਿਲ੍ਹਾ।
ਤੇ ਬਾਪੂ ਜੀ, ਜਦੋਂ ਤੁਸੀਂ ਉੱਧਰੋਂ ਇੱਧਰ ਆਏ ਹੋ, ਕਿੰਨੀ ਉਮਰ ਸੀ ਤੁਹਾਡੀ?
ਉਦੋਂ ਦਸ ਸਾਲ ਦੇ, ਗਿਆਰਾਂ ਗਿਆਰਾਂ ਦਸ ਸਾਲ ਹੈ।
ਅੱਛਾ ਜੀ। ਤੇ ਉੱਧਰੋਂ ਜਦੋਂ ਤੁਸੀਂ ਆਏ ਹੋ, ਤੁਹਾਨੂੰ ਯਾਦ ਹੈ ਸਾਰਾ ਕੁਝ, ਕਿਵੇਂ ਆਏ ਸੀ ਇੱਧਰ?
ਜਿਹੜਾ ਜਿਹੜਾ ਨਿਗਾਹ 'ਚ ਆਇਆ ਉਹ ਸਭ ਯਾਦ ਹੈ।
ਠੀਕ ਹੈ। ਤੇ ਸਾਨੂੰ ਦੱਸੋਗੇ ਜੀ, ਤੁਸੀਂ ਉੱਧਰੋਂ ਜਦੋਂ ਦੇਸ਼ ਮਤਲਬ ਵੰਡਿਆ ਗਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਸਾਡੇ ਦੇਸ਼ ਵੀ ਵੰਡਿਆ ਗਿਆ ਸੀ, ਉੱਧਰ ਜਾਣਾ ਹੈ?
ਹਾਂ, ਉਹਦਾ ਹਾਂ। ਉਦੋਂ ਜੀ ਆ ਭਾਦੋ 'ਚ ਆਣ ਕੇ ਇਹ ਮਤਲਬ ਪਿੱਛੇ ਤਰੀਕ ਲੰਘ ਗਈ ਆ ਅਗਸਤ, ਤੇ ਉਦੋਂ ਵਡਵਾਰ ਹੋਈ ਆ।
ਹਾਂਜੀ ਹਾਂਜੀ।
ਪਹਿਲਾਂ ਕਹਿੰਦੇ ਹੁੰਦੇ ਸੀ ਬਈ ਰਾਜੇ ਬਦਲਦੇ ਆਏ ਆ, ਪਰਜਾ ਨਹੀਂ ਬਦਲੀ ਕਦੇ।
ਹਾਂਜੀ ਹਾਂਜੀ।
ਤੇ ਫਿਰ ਪਰਜਾ ਹੀ ਬਦਲ ਗਈ ਹੈ, ਨਵਾਂ ਹੀ ਕੰਮ ਹੋਇਆ, ਕਿਸੇ ਯੁੱਗ 'ਚ ਹੀ ਨਹੀਂ ਹੋਇਆ।
ਅੱਛਾ ਅੱਛਾ ਜੀ।
ਆਹ, ਉਦੋਂ ਜਾਣੀ ਗੱਲਾਂ ਖਬਰਾਂ ਸੁਣਦੇ ਰਹੇ। ਫਿਰ ਬਾਅਦ ਦੇ ਵਿੱਚ ਉਜਾੜੇ ਪੈ ਗਏ ਵੀ ਉਹ ਤੁਹਾਨੂੰ ਉੱਧਰ ਜਾਣਾ ਪਊ।
ਠੀਕ ਹੈ ਜੀ। ਅੱਛਾ ਜੀ।
ਜੇ ਨਹੀਂ ਸੀ ਨਿਕਲਦਾ, ਧੱਕੇ ਨਾਲ ਗੋਲੀਆਂ ਚਲਾ ਕੇ ਵੱਢ ਵਡਾਂਗੇ ਹੋਏ, ਇੱਧਰ ਵੀ ਹੋਏ ਉੱਧਰ।
ਠੀਕ ਹੈ ਜੀ।
ਹਾਂਜੀ।
ਤੇ ਬਾਪੂ ਜੀ, ਫਿਰ ਕਿਵੇਂ ਆਏ ਉੱਧਰੋਂ ਇੱਧਰ?
ਕਾਫਲੇ
ਟ੍ਰੇਨ ਰਾਹੀਂ ਆਏ ਜਾਂ ਗੱਡਿਆਂ ਰਾਹੀਂ ਤੁਰ ਕੇ, ਕਿਵੇਂ?
ਗੱਡਿਆਂ ਰਾਹੀਂ।
ਸਾਰੀ ਗੱਲਬਾਤ ਸਾਨੂੰ ਦੱਸੋ।
ਗੱਡਿਆਂ ਰਾਹੀਂ ਆਏ।
ਸਾਰੀ ਸਾਰੀ ਗੱਲ ਸਮਝਾਓ ਜੀ, ਕਿਵੇਂ ਆਏ ਤੁਸੀਂ ਫਿਰ ਉੱਧਰੋਂ?
ਹਾਂ, ਗੱਡਿਆਂ ਰਾਹੀਂ ਘੱਟ ਤੋਂ ਘੱਟ ਤਿੰਨ ਚਾਰ ਸੌ ਗੱਡਾ ਹੋਣਾ, ਹਜ਼ਾਰ ਦੇ ਗੇਟ 'ਚ ਗੱਡਾ, ਬੜੀ ਦੂਰ ਤੇ ਲੰਮੀ ਲਾਈਨ ਸੀ।
ਅੱਛਾ ਜੀ। ਅੱਛਾ ਜੀ।
ਕਾਫਲੇ ਜਦੋਂ ਆਏ, ਕਾਫਲੇ ਆਏ ਫਿਰ।
ਅੱਛਾ ਅੱਛਾ ਜੀ। ਫਿਰ ਉੱਥੋਂ ਤੁਸੀਂ ਜਦੋਂ ਆਏ ਹੋ, ਤੁਹਾਨੂੰ ਆ ਕੇ ਕਿਸੇ ਨੇ ਕਿਹਾ ਸੀ ਵੀ ਇੱਥੋਂ ਚੱਲੋ?
ਅਸੀਂ ਆ ਗਏ ਇੱਥੇ ਫਿਰੋਜ਼ਪੁਰ।
ਅੱਛਾ ਜੀ, ਕਿੱਥੋਂ? ਆਪਣਾ ਛੇ ਚੱਕ ਤੋਂ?
ਇਹ ਫਿਰੋਜ਼ਪੁਰ ਆ ਹੈਡ ਲੱਗੇ ਯਾਰ, ਬਿਆਸਾ ਇਕੱਠਾ ਹੀ ਹੋ ਗਿਆ ਨਾ ਦੋਵੇਂ ਦਰਿਆ ਪਿੱਛੋਂ।
ਅੱਛਾ ਜੀ।
ਇੱਥੋਂ ਲੰਘ ਕੇ ਫਿਰੋਜ਼ਪੁਰ ਬੈਠੇ ਰਹੇ, ਉੱਥੇ ਆਟਾ ਉਟਾ ਵੰਡਦੇ ਸੀ, ਉਹ ਵੀ ਮਿਲਦਾ ਰਿਹਾ ਲਾਈਨਾਂ 'ਚ ਲੱਗ ਕੇ, Kilo kilo.
ਅੱਛਾ ਜੀ।
ਫਿਰ ਉਹਨਾਂ ਨੇ ਐਲਾਨ ਕਰਤਾ ਸਪੀਕਰ 'ਚ ਵੀ ਆਪੋ ਆਪਣੇ ਜ਼ਿਲ੍ਹਿਆਂ 'ਚ ਚਲੇ ਜਾਓ, ਤੁਹਾਡਾ ਇੰਤਜ਼ਾਮ ਹੋਊਗਾ।
ਅੱਛਾ ਜੀ।
ਬਸ ਫਿਰ ਅਸੀਂ ਆਪੋ ਆਪਣੇ ਇਲਾਕਿਆਂ 'ਚ ਚਲੀ ਗਏ ਆਪਾਂ ਆਪਣਾ। ਉੱਥੇ ਦਸ ਦਸ ਬਾਰਾਂ ਬਾਰਾਂ ਕਿੱਲੇ ਮਿਲੇ, ਤਿੰਨ ਸਾਲ ਬਾਅਦ ਬਾਅਦ 'ਚ ਪੱਕੀ ਲਾਟ।
ਤੁਸੀਂ ਜਦੋਂ ਉੱਥੋਂ ਆਏ ਹੋ ਪਾਕਿਸਤਾਨ 'ਚ, ਤੇ ਪਹਿਲਾਂ ਫਿਰ ਤੁਸੀਂ ਕਿੱਥੇ ਆ ਕੇ ਰਹੇ ਸੀ, ਕਿਹੜੇ ਪਿੰਡ ਆਏ ਸੀ ਪਹਿਲਾਂ?
ਅਸੀਂ ਆਏ ਨਕੋਦਰ ਤਹਿਸੀਲ ਆ, ਜ਼ਿਲ੍ਹਾ ਜਲੰਧਰ, ਕਾਂਗੜਾ ਪਿੰਡ ਆ, ਉੱਥੇ ਰਹੇ ਤੇਰਾਂ ਸਾਲ, ਸੱਠ 'ਚ ਇੱਥੇ ਪੈ ਗਏ।
ਅੱਛਾ ਜੀ। ਤੇਰਾਂ ਸਾਲ ਉੱਥੇ ਰਹੇ, ਸੱਠ 'ਚ ਇੱਥੇ ਆਏ ਹੋ ਡਰੌਲੀ ਹੈਂ?
ਤੇਰਾਂ ਸਾਲ ਸੰਤਾਲੀ ਦੇ ਤੇਰਾਂ ਉੱਥੇ ਰਹੇ, ਸੱਠ 'ਚ ਇੱਥੇ।
ਠੀਕ ਹੈ ਜੀ।
ਹਾਂ ਹਾਂ।
ਤੇ ਤੁਹਾਨੂੰ ਜ਼ਮੀਨ ਉੱਥੇ ਅਲਾਟ ਹੋਈ ਸੀ ਕਾਂਗੜੇ?
ਨਾ ਜੀ, ਵੇਚ ਕੇ ਮੁੱਲ ਲਈ ਆ, ਉੱਥੋਂ ਆਈ ਵੇਚ ਕੇ ਇੱਥੇ ਮੁੱਲ ਲਈ।
ਨਹੀਂ, ਜਿਹੜੀ ਕਾਂਗੜੇ ਜ਼ਮੀਨ ਲਈ ਸੀ ਉਹ ਤਾਂ ਅਲਾਟ ਹੋਈ ਸੀ ਤੁਹਾਨੂੰ?
ਉਹ ਲਾਟ ਹੋਈ ਸੀ।
ਅੱਛਾ ਜੀ। ਜਿੰਨੀ ਜ਼ਮੀਨ ਪਾਕਿਸਤਾਨ 'ਚ ਸੀ ਉਨੀ ਇੱਥੇ ਮਿਲੀ ਸੀ ਜ਼ਮੀਨ ਕਿ ਘੱਟ ਮਿਲੀ ਸੀ?
ਨਹੀਂ, ਉਹ ਨਹੀਂ ਨਹੀਂ ਮਿਲੀ, ਕਾਟ ਲੱਗ ਗਈ ਸ਼ੇਖੂਪੁਰ ਨੂੰ, ਲਹਿਰਪੁਰ ਵੱਧ ਗਿਆ, ਉਹ ਅੱਵਲ ਨੰਬਰ 'ਤੇ ਗਿਣਿਆ ਗਿਆ।
ਅੱਛਾ ਜੀ।
ਉਹ ਕੀਮਤ ਵੱਧ ਪੈ ਗਈ, ਸਾਡੇ ਸ਼ੇਖੂਪੁਰ ਦੀ ਘੱਟ ਪਈ, ਸਾਨੂੰ ਘੱਟ ਪੈ ਗਈ ਮਿਲੀ।
ਅੱਛਾ ਜੀ। ਘੱਟ ਮਿਲੀ ਜ਼ਮੀਨ।
ਹਾਂ, ਘੱਟ ਮਿਲੀ ਸੀ ਉੱਥੇ ਜਲੰਧਰ।
ਅੱਛਾ ਜੀ।
ਹਾਂ।
ਤੇ ਜਦੋਂ ਤੁਸੀਂ ਇੱਥੋਂ ਚੱਲੇ ਹੋ ਤੇ ਉੱਥੋਂ ਫਿਰ ਤੋੜ ਗ- ਤੁਰ ਪੈਦਲ ਹੀ ਆਏ ਗੱਡਿਆਂ ਤੇ?
ਨਾ ਜੀ, ਬੜੀਆਂ ਰੁਕਾਵਟਾਂ ਪਈਆਂ।
ਸਾਨੂੰ ਰੁਕਾਵਟਾਂ ਦੱਸੋ ਜੀ, ਕਿਵੇਂ ਆਏ ਸਾਰੀਆਂ ਸ਼ੁਰੂ ਤੋਂ ਲੈ ਕੇ।
ਬ ਸ਼ੁਰੂ ਤੋਂ ਜੀ ਬੱਲੋ ਦੇ ਹੈਡ ਤੇ ਆਣ ਕੇ ਨਾ, ਰਾਵੀ ਦਾ ਹੈਡ ਆ, ਬੱਲੋ ਕਿਆ ਪਿੰਡ ਵਾ, ਉਹਦਾ ਹੈਡ ਵੱਜਦਾ ਜਿੱਦਾਂ ਹਰੀਕਿਆਂ ਦੇ ਨਾਂ ਤੇ ਹੈਡ ਵੱਜਦਾ।
ਅੱਛਾ ਜੀ। ਠੀਕ ਹੈ ਜੀ।
ਉੱਥੇ ਪੰਜ ਗੱਡੇ ਲੰਘਾਇਆ ਕਰਨ, ਗਾੜੀ ਵੀ ਚਾਹ ਪਾਣੀ ਪਿਲਾਉਂਦੇ ਆ, ਉੱਥੇ ਮਾਰੀ ਜਾਇਆ ਕਰ।
ਅੱਛਾ, ਮੁਸਲਮਾਨ ਮਾਰਦੇ ਸੀ?
ਇੱਧਰ ਹਾਂ ਮਾਰੀ ਜਾਂਦਾ। ਜਿਹੜੇ ਪੈਦਲ ਲੋਕ ਸੀ ਉਹ ਜ਼ਿਆਦਾ ਲੰਘੇ ਆਉਂਦੇ ਸੀ, ਪੰਜ ਗੱਡੇ ਗਿਣਤੀ ਦੇ ਲੰਘਾਉਂਦੇ ਸੀ।
ਹਾਂਜੀ। ਅੱਛਾ ਜੀ।
ਉਹ ਨਾ ਫੇਰ ਉੱਥੋਂ ਇੱਧਰੋਂ ਜਹਾਜ਼ ਗਿਆ ਵਾ, ਇਹ ਨਹੀਂ ਪਤਾ ਮਹਾਰਾਜਾ ਪਟਿਆਲੇ ਵਾਲੇ ਦਾ ਜਾਂ ਕਿਹਦਾ।
ਅੱਛਾ ਜੀ। ਅੱਛਾ ਜੀ।
ਦੋ ਬੰਦੇ ਸੀ ਵਿੱਚ, ਟੋਪੀਆਂ ਉਹਨਾਂ ਦੇ ਸਿਰ ਤੇ, ਉਹ ਘੁੰਮਦੇ ਗਏ ਵੀ ਤੁਸੀਂ ਗੱਡਿਆਂ ਕੋ ਗੇੜੇ ਦਿੱਤੇ ਲਾਗੇ ਲਾਗੇ ਉਹਨਾਂ, ਬਈ ਤੁਸੀਂ ਰੁਕ ਜਾਓ, ਤੁਹਾਨੂੰ ਮਾਰੀ ਜਾਂਦੇ, ਤੁਹਾਡੇ ਨਾਲ ਧੋਖਾ ਹੁੰਦਾ, ਤੁਹਾਡਾ ਇੰਤਜ਼ਾਮ ਕੋਈ ਨਹੀਂ ਗਾ।
ਅੱਛਾ ਜੀ। ਅੱਛਾ।
ਉਦੋਂ ਪਹਿਲਾਂ ਉਹਨਾਂ ਫੈਸਲਾ ਕਰਿਆ ਵੀ ਇੱਧਰੋਂ ਇਹ ਹਕੂਮਤ ਕੱਢੂ, ਉੱਧਰੋਂ ਉਹਨਾਂ ਦੀ ਕੱਢੂ।
ਅੱਛਾ।
ਉਹ ਬਲੋਚ ਮਿਲਟਰੀ ਸਾਨੂੰ ਧੋਖਾ ਦੇਣ ਲੱਗ ਪਈ।
ਅੱਛਾ।
ਉੱਥੇ ਫਿਰ ਮਾਰੇ ਗਏ ਬੰਦੇ ਬਹੁਤ ਹੋਏ। ਫਿਰ ਇੱਧਰੋਂ ਗੋਰਖੇ ਗਏ, ਉਹਨਾਂ ਨੇ ਰੋਕਿਆ ਫਿਰ।
ਹੂੰ। ਅੱਛਾ।
ਉਹਨਾਂ ਨੇ ਫਿਰ ਫੈਸਲਾ ਉੱਥੇ ਹੋਇਆ, ਉਹ ਗੋਰਖੇ ਕਹਿਣ ਅਸੀਂ ਲੰਘਾਉਣੇ ਆ, ਉੱਧਰਲੇ ਹਕੂਮਤ ਕਵੇ ਅਸੀਂ ਨਹੀਂ ਲੰਘਣ ਦੇਣੇ।
ਅੱਛਾ।
ਫਿਰ ਅਫਸਰਾਂ ਸੋਚਿਆ ਬਈ ਬੰਦੇ ਜੇ ਗੋਲੀ ਚੱਲ ਗਈ, ਫੌਜਾਂ ਹੋ ਗਈਆਂ ਦੋ ਬੰਨੇ ਇਕੱਠੀਆਂ, ਬਈ ਦੁਨੀਆ ਮਰ ਜੂ ਬਹੁਤ।
ਹੂੰ। ਹਾਂਜੀ ਹਾਂਜੀ।
ਫਿਰ ਕੋਈ ਫੈਸਲਾ ਹੱਥ ਤੇ ਵੀ ਤੁਸੀਂ ਕਿਸੇ ਹੱਦ ਤੇ ਲੰਘਣ ਦਿਓਗੇ ਕਿ ਨਹੀਂ?
ਹੂੰ।
ਉਹਨਾਂ ਕਿਹਾ ਇੱਕ ਚਾਹੇ ਥਾਨ ਚਾਹੇ ਖੇਸ ਦੇਈ ਜਾਓ ਤੇ ਲੰਘੀ ਜਾਓ।
ਅੱਛਾ।
ਇਹ ਫਿਰ ਸਾਡੇ ਗੱਡੇ ਤੋਂ ਇੱਕ ਇੱਕ ਥਾਨ ਚਾਹੇ ਕਿਸੇ ਦੇ ਦਿੱਤਾ ਚਾਹੇ ਖੇਸ, ਆਹ ਤੂੜੀ ਦਾ ਜਿੱਦਾਂ ਢੇਰ ਹੁੰਦਾ ਏਦਾਂ ਲੱਗ ਗਿਆ ਸੀ ਢੇਰ।
ਅੱਛਾ ਜੀ।
ਉਹ ਹੈ ਉੱਥੋਂ ਲੰਘਿਆ। ਫਿਰ ਪੰਜ ਬੰਦੇ ਗੋਰਖੇ ਨਾਲ ਹੀ ਰਹੇ।
ਅੱਛਾ, ਤੋੜ ਤੁਹਾਡੇ ਨਾਲ ਹੀ ਰਹੇ ਨੇ ਫਿਰ।
ਉਹ ਤੋੜ ਤੋੜ ਫਿਰ ਆਪੋ ਆਪਣੀ ਉਹਨਾਂ ਦੀ ਮਿਲਟਰੀ ਨੇ ਇੱਧਰੋਂ ਕੱਢੇ, ਉਹ ਆਪਣੀ ਨੇ ਉੱਧਰੋਂ ਕੱਢੇ।
ਅੱਛਾ ਜੀ।
ਫਿਰ ਇਹ ਹੋਇਆ, ਫਿਰ ਨਹੀਂ ਵਿਸਾਖ ਖਾਧਾ।
ਜਦੋਂ ਤੁਸੀਂ ਉੱਥੋਂ ਆਏ ਹੋ, ਕੋਈ ਤੁਹਾਡੇ ਪਰਿਵਾਰ ਦਾ ਕੋਈ ਜੀਅ ਦਾ ਤਾਂ ਨੁਕਸਾਨ ਤਾਂ ਕੋਈ ਨਹੀਂ ਹੋਇਆ ਕਿਸੇ ਦਾ?
ਸਾਡੇ ਕੋਈ ਜੀ ਦਾ ਨਹੀਂ ਹੋਇਆ। ਗਲੋਂ ਏਦਾਂ ਝੱਗੇ ਜਿਹੜੇ ਗਲ ਸੀ ਉਹੋ ਹੀ ਆਏ ਆ, ਹੋਰ ਸਾਡੇ ਕੋਲ ਕੁਛ ਨਹੀਂ ਆਇਆ।
ਜਦੋਂ ਤੁਸੀਂ ਉੱਧਰੋਂ ਆਏ ਹੋ, ਕੋਈ ਤੁਸੀਂ ਆਪਦਾ ਕੋਈ ਉੱਥੋਂ ਮਾਲ ਡੰਗਰ ਪਸ਼ੂ ਕੋਈ ਨਾਲ ਲੈ ਕੇ ਆਏ ਸੀ ਜੇ ਕੱਪੜਾ ਲੀੜਾ ਜਾਂ ਕੁਛ?
ਹਾਂ। ਨਾ ਨਾ, ਇੱਕ ਇੱਕ ਜੋਗ ਇੱਕ ਗੱਡਾ, ਉਹ ਵੀ ਦੂਜੇ ਪਿੰਡ ਬਾਪੂ ਸਾਨੂੰ ਛੱਡਿਆ ਸੀ, ਉੱਥੋਂ ਹੀ ਜੋੜਿਆ ਤੇ ਆ ਗਿਆ। ਸਾਡਾ ਸਮਾਨ ਕੋਈ ਨਹੀਂ ਨਿਕਲਿਆ। ਡੇ ਇਹ ਡੇਮੂ ਆ ਗਿਆ ਵੀ ਸਾਰਾ ਛੱਡ ਕੇ ਭੱਜੇ।
ਸਾਰਾ ਸਮਾਨ ਤੁਸੀਂ ਛੱਡ ਆਏ ਸੀ। ਤੇ ਤੁਹਾਡੇ ਉੱਥੇ ਜਿਹੜਾ ਪਿੰਡ ਸੀ ਉਹਦੇ ਨਾਲ ਨਾਲ ਪਿੰਡਾਂ ਦਾ ਕੀ ਨਾਮ ਸੀ?
ਹੈਂ?
ਜਿਹੜਾ ਤੁਹਾਡਾ ਉੱਥੇ ਪਿੰਡ ਸੀ ਛੇ ਚੱਕ, ਉਹਦੇ ਨੇੜੇ ਨੇੜੇ ਕਿਹੜੇ ਪਿੰਡ ਸਨ ਉੱਥੇ ਨਾਲ ਨਾਲ?
ਆਹੋ। ਛੇ ਚੱਕ ਦੇ ਸੱਤ ਚੱਕ, ਅੱਠ ਚੱਕ, ਦਸ ਚੱਕ, ਡੇਮੂ ਵਾਲਾ ਬਾਰਾਂ ਚੱਕ, ਇਹ ਪਿੰਡ ਲਾਗੇ ਲੱਗ।
ਅੱਛਾ ਅੱਛਾ ਜੀ।
ਇਹ ਪਿੰਡ ਆ ਇੱਕ ਚੱਕ ਤੋਂ ਲਾ ਕੇ ਫਿਰ ਸੌ ਚੱਕ ਤੱਕ ਗਏ।
ਜਿਹੜਾ ਤੁਹਾਡਾ ਉੱਥੇ ਘਰ ਸੀ, ਘਰ ਨੂੰ ਫਿਰ ਜੰਦਰੇ ਜੁੰਦਰੇ ਮਾਰ ਕੇ ਆਏ ਸੀ, ਕਿਸੇ ਨੂੰ ਸੰਭਾਲ ਕੇ ਕਿਵੇਂ ਆਏ ਸੀ?
ਨਾ ਜੇ ਖੁੱਲੇ ਛੱਡ ਕੇ ਭੱਜੇ ਆ। ਸਵੇਰੋਂ ਮੀਂਹ ਪੈਂਦੇ ਤੇ ਉੱਧਰੋਂ ਢੋਲ ਵੱਜਣ ਲੱਗ ਪਏ, ਬਸ ਉਹ ਲਲਕਾਰੇ ਪੈਣੇ, ਬਜ਼ੁਰਗ ਸਾਡੇ ਛੱਡ ਕੇ ਭੱਜੇ, ਸਾਨੂੰ ਅੱਗੋਂ ਛੱਡੇ।
ਅੱਛਾ ਜੀ।
ਫਿਰ ਡੇਮੂ ਆਈਆਂ ਕੋ ਆ ਗਏ। ਇੱਥੇ ਇਹ ਵੀ ਰਾਤ ਰਾਤ ਤਿਆਰੀ ਕਰ ਲਈ, ਇਹ ਘੋੜੀਆਂ ਤੇ ਨਿਕਲਿਆ ਜੀ ਲੈ ਕੇ ਬਈ ਅਸੀਂ ਮੁੜ ਕੇ ਆਵਾਂਗੇ, ਮਸਲੀਆਂ ਨੂੰ ਕਹੇ ਸਾਡਾ ਨੁਕਸਾਨ ਨਾ ਹੋਣ ਤੇ।
ਅੱਛਾ ਜੀ। ਅੱਛਾ।
ਇਹ ਮੁੜ ਕੇ ਗਏ ਹੀ ਨਹੀਂ।
ਕਿੰਨੀ ਉਮਰ ਸੀ ਤੁਹਾਡੀ ਉਦੋਂ?
ਉਦੋਂ ਦਸ ਬਾਰਾਂ ਸਾਲ ਦੀ, ਗਿਆਰਾਂ ਦੀ ਇੱਥੇ ਕਰੀਬਨ ਸੀ। ਹਾਂ।
ਅੱਛਾ ਅੱਛਾ ਜੀ। ਤੇ ਤੁਸੀਂ ਟ੍ਰੇਨ ਤੇ ਨਹੀਂ ਚੜ੍ਹ ਕੇ ਆਏ ਉੱਧਰੋਂ? ਟ੍ਰੇਨਾਂ ਨਹੀਂ ਚੱਲੀਆਂ ਉੱਧਰੋਂ?
ਨਾ ਟਰੈਨ ਟਰੈਨਾਂ ਜੀ ਕਈ ਹੋਰ ਆਈਆਂ, ਕਈਆਂ ਨਾਲ ਧੋਖੇ ਹੋ ਗਿਆ। ਜੰਗਲਾਂ 'ਚ ਟਰੈਨਾਂ ਖੜੀਆਂ ਕਰਕੇ ਵੱਢੀਆਂ ਗਈਆਂ, ਮਾਰੀਆਂ ਗਈਆਂ, ਧੋਖੇ ਹੋਏ ਆ ਬਹੁਤ ਸਾਰੇ ਕਈ ਕਮਾਏ।
ਅੱਛਾ।
ਤੇ ਅਸੀਂ ਤੇ ਗੱਡਿਆਂ ਰਾਏ ਕਾਫਲੇ
ਅੱਛਾ ਅੱਛਾ। ਉੱਥੋਂ ਫਿਰ ਸਿੱਧਾ ਆ ਕੇ ਤੁਸੀਂ ਕਾਂਗੜ ਆ ਗਏ ਸੀ?
ਆਹ ਕਾਂਗ।
ਠੀਕ ਹੈ। ਤੇ ਤੁਹਾਡੇ ਉਸ ਟਾਈਮ ਤੁਹਾਡੇ ਪਿੰਡ ਦੇ ਵਿੱਚ ਸਿੱਖ ਜ਼ਿਆਦਾ ਰਹਿੰਦੇ ਸੀ ਕਿ ਮੁਸਲਮਾਨ ਜ਼ਿਆਦਾ ਸੀ?
ਸਾਡੇ ਮੁਸਲਮਾਨ ਜ਼ਿਆਦਾ ਸੀ, ਪਠਾਨ, ਤੇ ਲੰਬਰਦਾਰ ਵੀ ਪਠਾਨ ਸੀ, ਨੂਰਾ ਸੋ ਲੰਬਰਦਾਰ।
ਪਠਾਨ। ਨੰਬਰਦਾਰ ਕਿੰਨੇ ਸੀ ਪਿੰਡ ਦੇ?
ਪਿੰਡ ਦੇ ਲੰਬਰਦਾਰ ਤਿੰਨ ਸੀ, ਇੱਕ ਨੂਰਾ ਸੋ ਪਠਾਨ ਸੀ ਲੰਬਰਦਾਰ, ਉਹਨਾਂ ਦੇ ਪੰਜ ਪੰਜ ਮਰਬੇ ਸੀ।
ਹੂੰ। ਅੱਛਾ ਜੀ।
ਫੌਜ 'ਚ ਉਹ ਪਿਲਸਣੀਆਂ ਹੋ ਕੇ ਆਏ ਸੀ।
ਅੱਛਾ।
ਉਹਨਾਂ ਪੰਜ ਪੰਜ ਮਰਬੇ ਜੰਗਲ ਹੀ ਦਿੱਤਾ। ਸਾਡੇ ਵੀ ਬਾਬੇ ਨੇ ਇਹ ਜੰਗਲ ਹੀ ਇੱਕ ਦਾ ਲਿਆ ਸੀ ਪਠਾਨ ਦਾ, ਲੱਕੀ ਚੋਂ ਜਾ ਕੇ ਸੌਦਾ ਕਰਕੇ ਆਏ।
ਅੱਛਾ।
ਇਹ ਵੀ ਪੰਜ ਮਰਬੇ, ਪੰਜ ਪੰਜ ਉਹ ਜੰਗਲ ਹੀ ਦਿੱਤੇ ਸੀਗੇ ਅੰਗਰੇਜ਼ਾਂ ਨੇ।
ਦੂਜੇ ਨੰਬਰਦਾਰਾਂ ਦਾ ਨਾਂ ਯਾਦ ਕੀ ਸਨ ਸਾਰੇ ਨੰਬਰਦਾਰ?
ਉਹਨਾਂ ਦਾ ਨਹੀਂ ਆਪਾਂ ਨੂੰ ਯਾਦ, ਇਹ ਵੀ ਗਲਤ ਗੱਲ।
ਅੱਛਾ।
ਉਹ
ਜਦੋਂ ਤੁਸੀਂ ਉੱਧਰੋਂ ਚੱਲੇ ਹੋ ਤੇ ਜਿਹੜੇ ਤੁਹਾਡੇ ਪਿੰਡ ਦੇ ਮੁਸਲਮਾਨ ਸੀ, ਉਹਨਾਂ ਨੇ ਤੁਹਾਡੇ ਕੋਈ ਆਉਣ ਵੇਲੇ ਤੁਹਾਡਾ ਦੁੱਖ ਤਕਲੀਫ ਕ- ਤੁਹਾਡਾ ਦੁੱਖ ਸਮਝਦੇ ਸੀ ਜਾਂ ਤੁਹਾਡੇ ਨਾਲ ਪ੍ਰੇਮ ਪਿਆਰ ਕਰਦੇ ਸੀ ਜਾਂ ਤੁਹਾਡੇ ਗਲ ਪੈਂਦੇ ਸੀ?
ਹਾਂ। ਪਹਿਲਾਂ ਵੇਖੋ ਜੀ, ਪਹਿਲਾਂ ਇੱਦਾਂ ਹੀ ਭਰਾਵਾਂ ਵਾਂਗੂ ਬੈਠੇ ਆ, ਮੁੜ ਕੇ ਉਹੋ ਹੀ ਦੁਸ਼ਮਣ ਬਣ ਦੁਸ਼ਮਣ ਬਣ ਗਏ, ਉਹੋ ਹੀ ਲੁੱਟ ਖੋਹ ਲੱਗ ਪਏ।
ਅੱਛਾ। ਅੱਛਾ, ਉਹੀ ਦੁਸ਼ਮਣ ਬਣ ਗਏ।
ਜਦੋਂ ਅਸੀਂ ਨਿਕਲੇ ਆ, ਮਹੀਨਾ ਪਹਿਲਾਂ ਨਿਕਲੇ ਆ, ਤੇ ਉਦੋਂ ਯਾਨੀ ਮਾਰਦੇ ਨਹੀਂ ਸੀ, ਲੁੱਟ ਖੋਹ ਸੀ, ਮਗਰੋਂ ਮਾਰਨ।
ਤੁਸੀਂ ਜਦੋਂ ਅੱਛਾ, ਉਹ ਲੁੱਟ ਜਦੋਂ ਮਤਲਬ ਤੁਸੀਂ ਪੰਦਰਾਂ ਅਗਸਤ ਤੋਂ ਪਹਿਲਾਂ ਹੀ ਆ ਗਏ ਸੀ?
ਪੰਦਰਾਂ ਅਗਸਤ ਤੋਂ ਅਸੀਂ ਉੱਥੋਂ ਚੱਲ ਪਏ।
ਅੱਛਾ ਜੀ।
ਹਾਂ, ਅਸੀਂ ਫਿਰ ਵੀਹ ਦਿਨ ਬੈਠੇ ਰਹੇ ਆ ਲਾਇਲਪੁਰ ਜ਼ਿਲ੍ਹੇ 'ਚ, ਗਿੱਦੜਵਿੰਡੀ ਪਿੰਡ ਸੀ, ਉੱਥੇ ਰਿਸ਼ਤੇਦਾਰ ਸੀ, ਉਹਨਾਂ ਕੋਲ ਬੈਠੇ ਰਹੇ।
ਅੱਛਾ ਜੀ।
ਉੱਥੇ ਉੱਜੜ ਕੇ ਆ ਗਏ।
ਠੀਕ ਹੈ ਜੀ। ਤੇ ਉੱਥੇ ਜਦੋਂ ਤੁਸੀਂ ਰਹਿੰਦੇ ਸੀ, ਉੱਥੇ ਕੋਈ ਤੁਹਾਡੇ ਉੱਥੇ ਕੋਈ ਛਿੰਝ ਮੇਲੇ ਮੂਲੇ ਲੱਗਦੇ ਹੁੰਦੇ ਸੀ ਕਿ ਨਹੀਂ ਉਦੋਂ?
ਹਾਂ, ਉਹ ਜੀ ਐਡਾ ਡੇਰਾ, ਪਿੰਡ ਚੋਂ ਬਾਹਰ ਡੇਰਾ ਹੀ ਸੀਗਾ ਪੈਲੀਆਂ 'ਚ, ਸਾਡੇ ਬਾਬੇ ਹੋਣਾ ਪਰ ਆਏ ਪੈਲੀਆਂ 'ਚ।
ਅੱਛਾ ਜੀ।
ਅਸੀਂ ਪਿੰਡ ਕਿਤੇ ਪਹਿਲਾਂ ਵਸੇ ਆ, ਕੋਠੇ ਹੈਗੇ ਸੀ, ਕਿਉਂ ਮੈਂ ਜਾਂਦਾ ਰਿਹਾ ਬਾਪੂ ਹੋਣਾ ਨਾਲ, ਕੋਠੇ ਸਾਡੇ ਪਿੱਛੇ ਵੱਡੇ ਬਾਬੇ ਹੋਣਾ ਛੱਤੇ, ਉਹ ਵੇਖੇ ਆ, ਉਹ ਛੱਡ ਕੇ ਫਿਰ ਡੇਰਾ ਪੈ ਗਿਆ।
ਤੁਸੀਂ ਜਾ ਕੇ ਆਏ ਹੋ ਫਿਰ ਉੱਥੇ?
ਉੱਥੇ ਜਾ ਕੇ ਆਪਦੇ ਆਪਦੇ ਘਰਾਂ 'ਚ ਫਿਰ ਕੇ ਆਏ।
ਕਿੰਨੀ ਵਾਰ ਜਾ ਆਏ ਹੋ ਦੁਬਾਰਾ? ਵੰਡ ਤੋਂ ਬਾਅਦ ਕਿੰਨੀ ਵਾਰ ਜਾ ਕੇ ਆਏ ਹੋ ਉੱਥੇ ਪਾਕਿਸਤਾਨ? ਇੱਕ ਵਾਰ ਗਏ ਕਿ ਦੋ ਵਾਰ ਗਏ ਹੋ?
ਹਾਂਜੀ, ਅਸੀਂ ਜੀ ਇੱਕੇ ਵੇਰਾ ਗਏ।
ਕਿੰਨੇ ਕੁ ਸਾਲ ਹੋ ਗਏ ਗਿਆ ਨੂੰ?
ਉਦੋਂ ਉਦੋਂ ਇਹ ਸਤਪਾਲ ਦਾ ਬਾਪ ਹੈ ਮਲੂਕ ਸੋ ਵੀ ਉੱਥੇ ਸਾਡੇ ਨਾਲ ਗਿਆ।
ਅੱਛਾ ਅੱਛਾ, ਕਾਫੀ ਸਾਲ ਹੋ ਗਏ ਗਿਆ ਨੂੰ।
ਹਾਂ, ਲੰਬਰਦਾਰ ਮਰੀਕ ਸਿੰਘ।
ਤੇ ਘਰ ਤੁਹਾਡੇ ਉੱਥੇ ਅਜੇ ਵੀ ਹੈਗੇ ਨੇ?
ਹਾਂ,
ਤੁਹਾਡੇ ਜਿਹੜੇ ਪੁਰਾਣੇ ਘਰ ਤੁਸੀਂ ਛੱਡ ਕੇ ਆਏ ਸੀ, ਘਰ ਹੈਗੇ ਆ ਕਿ ਟੁੱਟ?
ਉਹ ਜੀ ਹੜ੍ਹ ਆਇਆ ਰਾਵੀ ਦਾ, ਉਹਦੇ ਨਾਲ ਢਹਿ ਗਏ, ਦੁਬਾਰੇ ਪਏ।
ਅੱਛ- ਅੱਛਾ ਜੀ। ਦੁਬਾਰਾ ਪਏ ਘਰ?
ਹਾਂ, ਸਾਡੀ ਨਿਸ਼ਾਨੀ ਕੋਈ ਨਹੀਂ ਰਹੀ।
ਤੁਹਾਡੀ ਨਿਸ਼ਾਨੀ ਕੋਈ ਨਹੀਂ ਰਹੀ। ਤੇ ਜਦੋਂ ਤੁਸੀਂ ਉੱਧਰੋਂ ਆਏ ਹੋ, ਕੋਈ ਤੁਹਾਡੇ ਰਿਸ਼ਤੇਦਾਰਾਂ ਦੇ ਵਿੱਚ ਵੀ ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਵੀ ਹੋਇਆ?
ਨਾ ਜੀ, ਉਹਨਾਂ ਦੇ ਲਾਇਲਪੁਰ ਜ਼ਿਲ੍ਹੇ 'ਚ ਸੀ, ਉਹ ਵੀ ਗਿੱਦੜਵਿੰਡੀ ਆਮਣ 'ਚ ਉੱਠ ਖੜੋਤੇ ਆ, ਭਾਂਡੇ ਡੀਕਰ ਲੱਦ ਕੇ ਕੱਢਿਆ।
ਅੱਛਾ ਜੀ।
ਅਠਵੰਜਾ ਫੇਰ ਗੋਲੀ ਚੱਲ ਗਈ ਆ, ਉੱਥੋਂ ਫੇਰ ਭੱਜ ਕੇ ਨਿਕਲੇ।
ਅੱਛਾ ਅੱਛਾ ਜੀ।
ਉਹ ਉਹ ਵੀ ਸਾਡੇ ਰਿਸ਼ਤੇਦਾਰ ਸੀ, ਸਾਡੀ ਭੂਆ ਸੀ ਉੱਥੇ ਵਿਆਹੀ।
ਅੱਛਾ ਜੀ। ਸਾਰੇ ਸੁੱਖੀ ਸਾਂਦੀ ਘਰ ਇੱਧਰ ਆ ਗਏ ਸਾਰੇ?
ਆ ਇੱਧਰ ਆ ਜਾਣੇ ਸਾਡੇ ਜਾਣੀ ਕੋਈ ਜੀ ਦਾ ਨੁਕਸਾਨ ਨਹੀਂ ਹੋਇਆ, ਹੋਰ ਕੁਛ ਆਇਆ ਨਹੀਂ
ਤੇ ਇੱਧਰ ਆਣ ਕੇ ਤੋਂ ਅੱਛਾ ਜੀ। ਮਾਲ ਡੰਗਰ ਸਭ ਛੱਡ ਆਏ ਸੀ ਉੱਧਰ?
ਉੱਧਰ।
ਅੱਛਾ ਅੱਛਾ।
ਤੇ ਜਦੋਂ ਤੁਸੀਂ ਇੱਧਰ ਆਏ ਹੋ, ਫਿਰ ਤੁਹਾਨੂੰ ਕਿੰਨੀ ਜ਼ਮੀਨ ਘੱਟ ਕੇ ਮਿਲੀ ਸੀ ਉੱਧਰ ਨਾਲੋਂ?
ਇੱਧਰ ਜੀ ਘੱਟ ਤੋਂ ਘੱਟ ਸਾਡੇ ਚਾਲੀਆਂ ਕਿੱਲਿਆਂ ਚੋਂ ਇੱਥੇ ਸਾਨੂੰ ਮਾਰੂ ਪਾ ਕੇ ਤੀਜਾ ਹਿੱਸਾ ਉਸ ਪਿੰਡ ਦੀ ਮਾਰੂ ਸੀ, ਦੋ ਹਿੱਸੇ ਖੂਹ ਦੀ।
ਅੱਛਾ ਜੀ।
ਬਾਈ ਕਿੱਲੇ ਉਹ ਮਿਲੇ, ਗਿਆਰਾਂ ਇਹ ਮਿਲੇ ਚਾਲੀਆਂ ਚੋਂ। ਇਹ ਸਾਰੇ ਬੱਤੀ ਤੇਤੀ ਕਿੱਲੇ ਮਿਲੇ ਚਾਲੀਆਂ, ਕਿੰਨੀ ਘਾਟ ਆ।
ਚਾਲੀਆਂ 'ਚ ਬੱਤੀ ਕਿੱਲੇ ਮਿਲੇ। ਬਾਪੂ ਜੀ, ਅੱਜ ਵੀ ਉਹ ਯਾਦ ਆਉਂਦਾ ਹੈ ਉਹਦਾ ਪੁਰਾਣਾ ਪਿੰਡ, ਦਿਲ ਕਰਦਾ ਉੱਥੇ ਵਾਪਸ ਜਾਣ ਨੂੰ ਕਿ ਨਹੀਂ?
ਪਿੰਡ ਛੱਡਿਆ, ਜਾਤ ਛੱਡਿਆ, ਕਿੱਲਾ ਕਿੱਲਾ ਆਂਢੀਆਂ ਗੁਆਂਢੀਆਂ ਦਾ ਵੀ ਦੱਸਦਾ ਹੈਗਾ ਮੇਰਾ ਵੱਡੇ ਭਾਈ ਨੂੰ ਬਈ ਇਹ ਆਹ ਫਲਾਣੇ ਦਾ ਮਰੱਬਾ, ਫਲਾਣੇ ਦਾ, ਅਸੀਂ ਦੋਵੇਂ ਗਏ ਸੀ।
ਅੱਜ ਪਛਾਣ ਅਜ- ਅਜੇ ਪਛਾਣ ਸੀ ਉਹਦੀ ਜ਼ਮੀਨ ਦੀ?
ਪਛਾਣ ਹੈਗੀ
ਉੱਥੇ ਕੋਈ ਬਦਲਾਅ ਜ਼ਮੀਨ ਦੇ ਵਿੱਚ ਕੋਈ ਹੋਇਆ ਕਿ ਨਹੀਂ ਹੋਇਆ ਕੁਛ?
ਆ, ਪਛਾਣ ਹੈਗੀ ਆ ਉੱਥੇ ਬਈ ਆਹ ਮਰੱਬੇ ਫਲਾਣੇ ਦੇ ਸੀ, ਆਹ ਫਲਾਣਾ ਪਿੰਡ ਆ ਫਲਾਣਾ।
ਅੱਛਾ ਜੀ।
ਹਾਂ,
ਕੋਈ ਮੈਂ ਕਿਹਾ ਵੀ ਪਹਿਲਾਂ ਵਰਗੀ ਹੀ ਜ਼ਮੀਨ ਉੱਥੇ ਸੀ ਜਾਂ ਕੋਈ ਬਦਲਾਅ ਹੋਇਆ ਉਹਦੇ ਚ ਉਸ ਉਸ ਥਾਂ ਤੇ ਜ਼ਮੀਨ ਦੇ ਵਿੱਚ ਕੋਈ?
ਉੱਥੇ ਜੀ ਸਾਡੇ ਜਿਹੜੇ ਖੂਹ ਲਾਏ ਸੀ ਨਾ ਬਜ਼ੁਰਗਾਂ ਨੇ, ਉਹ ਪੂਰੇ ਗਏ ਆ, ਬੰਬੀਆਂ ਲੱਗ ਗਈਆਂ।
ਅੱਛਾ ਜੀ। ਬਾਪੂ ਜੀ, ਉੱਥੇ ਪੜ੍ਹਾਈ ਪੜੂਈ ਵੀ ਕੀਤੀ ਸੀ ਕਿ ਨਹੀਂ?
ਦੇਖੋ ਜੀ, ਪੜ੍ਹਾਈ ਦੀ ਇਹ ਗੱਲ ਹੋਈ ਆ, ਅੱਠ ਚੱਕ ਸਕੂਲ ਸੀ ਪੰਜਾਂ ਛੇਆਂ ਪਿੰਡਾਂ ਦੇ ਵਿੱਚੋਂ, ਸਿਰਫ ਉੱਥੇ ਸਾਲ ਹੀ ਸਾਨੂੰ ਪੜ੍ਹਨੇ ਪਾਇਆ ਵਾ।
ਅੱਛਾ ਜੀ। ਅੱਛਾ ਜੀ।
ਛੇਵੇਂ ਕੁ ਸਾਲ 'ਚ ਮਤਲਬ ਸੱਤਵੇਂ 'ਚ ਉਦੋਂ ਦਾਖਲ ਲੈਂਦੇ ਹੁੰਦੇ ਤੇ ਪਾਇਆ, ਰੌਲੇ ਪੈ ਗਿਆ ਸਾਲ ਕੋਈ ਦੋ ਦਿਨ ਚਲੇ ਗਏ, ਚਾਰ ਦਿਨ ਰੋਕ ਲੈ ਬਾ, ਫੇਰ ਰੌਲਾ ਪੈ ਗਿਆ, ਇਹ ਜਾਣ ਨਹੀਂ ਦਿੱਤਾ, ਫੇਰ ਚਲੇ ਗਏ, ਕੋਈ ਪੜ੍ਹਾਈ ਨਹੀਂ ਹੋਈ।
ਅੱਛਾ ਅੱਛਾ ਜੀ। ਅੱਛਾ ਅੱਛਾ। ਤੇ ਬਾਪ ਬਾਪੂ ਜੀ, ਕੋਈ ਉਦੋਂ ਦੇ ਯਾਰਾਂ ਬੇਲੀਆਂ ਦੇ ਕੋਈ ਨਾਂ ਯਾਦ ਨੇ ਉਹਨਾਂ ਦੇ?
ਵੇਖੋ ਜੀ, ਉੱਥੇ ਦੇ ਯਾਰ ਬੇਲੀ ਮੌਕੇ 'ਤੇ ਕੋਈ ਨਹੀਂ ਰਹਿ ਗਏ। ਅਸੀਂ ਦੇਖ ਆਏ ਹਾਂ, ਲਾਗੇ ਸਿਆਣੇ ਬੰਦਾ ਕੋਈ ਰਹਿ ਹੀ ਨਹੀਂ ਗਿਆ ਨਾ ਜੀ।
ਅੱਛਾ। ਅੱਛਾ। ਅੱਛਾ।
ਹੁਣ ਇੱਥੇ ਅਸੀਂ ਲੱਭੀਏ ਉਸ ਵੇਲੇ ਦੇ ਬੰਦਾ ਕੋਈ ਬਿਰਲਾ ਹੀ ਲੱਭੂਗਾ।
ਹਾਂਜੀ ਹਾਂਜੀ।
ਐਵੇਂ ਕਹੀਏ ਯਾਰ ਦੋਸਤ ਕੋਈ ਨਹੀਂ। ਜਿਹੜੇ ਉਹ ਪਠਾਣਾ ਦੀ ਗੱਲ ਕਰਦੇ ਆ, ਉਹ ਅਸਾਂ ਪੁੱਛਿਆ ਸੀ, ਉਹ ਕਹਿੰਦੇ ਪੈਲੀਆਂ ਵੇਚ ਕੇ ਇੱਥੋਂ ਸਭ ਚਲੇ ਗਏ, ਚਲੇ ਗਏ ਉੱਧਰ ਲੱਗ।
ਅੱਛਾ। ਉਹ ਰਹਿੰਦੇ ਹੀ ਨਹੀਂ ਪਏ ਉੱਥੇ, ਜ਼ਮੀਨਾਂ ਵੇਚ ਕੇ ਚਲੇ ਗਏ ਬਾਹਰ।
ਹਾਂ
ਤੇ ਬਾਪੂ ਜੀ, ਉਦੋਂ ਜਿੱਥੇ ਤੁਸੀਂ ਰਹਿੰਦੇ ਸੀ ਉੱਥੇ ਥਾਣਾ ਕਿਹੜਾ ਲੱਗਦਾ ਸੀ ਤੁਹਾਡੇ ਪਿੰਡ ਨੂੰ?
ਹੈਂ,
ਥਾਣਾ ਕਿਹੜਾ ਲੱਗਦਾ ਸੀ ਜੀ ਤੁਹਾਡੇ ਪਿੰਡ ਨੂੰ?
ਠਾਣਾ ਠਾਣਾ ਪੰਜ ਚੱਕ, ਪੰਜ ਚੱਕੋ ਅਸੀਂ ਹੁਣ ਗੱਡੀ 'ਚ ਤੇਲ ਵੀ ਪਵਾਇਆ ਉੱਥੋਂ।
ਹਾਂ, ਥਾਣਾ ਕਿਹੜਾ ਲੱਗਦਾ ਸੀ ਪਿੰਡ? ਪੰਜ ਚੱਕ। ਅੱਛਾ ਅੱਛਾ ਜੀ।
ਵੱਡਾ ਭਾਈ ਕਹਿੰਦਾ ਵੀ ਇਹ ਥਾਣਾ ਲੱਗਦਾ
ਤੇ ਉਹ ਥਾਣੇ 'ਚ ਜਿਹੜੇ ਥਾਣੇਦਾਰ ਸਨ ਜਾਂ ਸਿਪਾਹੀ ਸੀ, ਉਹ ਸਿੱਖ ਸੀ ਜਾਂ ਅੰਗਰੇਜ਼ ਸਨ ਉਹ?
ਜਾਂ ਜੇ ਮੁਸਲਮਾਨ, ਮੁਸਲਮਾਨ ਪਠਾਣੇ।
ਮੁਸਲਮਾਨ ਸੀ ਜ਼ਿਆਦੇ? ਸਿੱਖਾਂ ਦੇ ਕੋਈ ਨਹੀਂ ਸੀ ਹੈਗੇ ਇੰਨੇ ਆਪਣੇ ਪੁਲਿਸ ਦੇ ਵਿੱਚ ਜਾਂ ਫੌਜ ਫੌਜ ਜਾਂ ਪੁਲਿਸ ਦੇ ਵਿੱਚ ਆਪਣੇ ਸਿੱਖ ਨਹੀਂ ਸਨ ਹੈਗੇ?
ਹਾਂਜੀ, ਸਿੱਖ ਹੈਗੇ ਸੀ, ਵਿਰਲੇ ਸੀ।
ਅੱਛਾ ਜੀ।
ਹਾਂ, ਵਿਰਲੇ।
ਤੇ ਉੱਥੇ ਫਿਰ ਜਦੋਂ ਰਹਿੰਦੇ ਹੁੰਦੇ ਸੀ ਤੇ ਫਿਰ ਵਿਆਹਾਂ ਢੰਗਾਂ 'ਚ ਕਿਵੇਂ ਆਉਂਦੇ ਜਾਂਦੇ ਹੁੰਦੇ ਸੀ, ਜਿਹੜੇ ਆਪਣੀ ਬਰਾਦਰੀ ਹੁੰਦੀ ਸੀ ਜਿਹੜੀ ਆਪਦੀ?
ਹਾਂ, ਆਪਦੀ ਬਿਰਾਦਰੀ ਤੇ ਦੱਸੋ ਉੱਧਰ ਉੱਧਰ ਹੀ ਮੇਲ ਹੈਗਾ ਸੀ, ਯਾਨੀ ਕਿ ਸਾਡੇ ਇਲਾਕੇ 'ਚ ਆਪਣੀ ਬਿਰਾਦਰੀ ਘੱਟ ਸੀ, ਇੱਕ ਡੇਮੂ ਆ ਜਾਂਦੇ ਸੀ।
ਹਾਂਜੀ। ਤੁਹਾਡੀ ਕਿਹੜੀ ਬਰਾਦਰੀ ਜੀ?
ਸਾਡੇ ਕੰਬੋ ਬਿਰਾਦਰੀ, ਕੰਬੋ।
ਕੰਬੋ ਬਰਾਦਰੀ। ਤੇ ਉੱਥੇ ਸ਼ਹਿਰ ਕਿਹੜਾ ਤੁਹਾਨੂੰ ਨੇੜੇ ਲੱਗਦਾ ਸੀ?
ਸ਼ਹਿਰ ਸਾਨੂੰ ਕਸਬਾ ਜਿਹਾ ਸੀ ਬੁੱਚੇ ਕੀ, ਬੁੱਚੇ ਕੀ ਤੇ ਤਹਿਸੀਲ ਨਨਕਾਣਾ ਸਾਹਿਬ, ਤੇ ਦਾਣੇ ਲਿਜਾਂਦੇ ਹੁੰਦੇ ਜੜ੍ਹਾਂ ਵਾਲਾ ਮੰਡੀ ਲਹਿਰਪੁਰ 'ਚ।
ਬੁੱਚੇ ਕੀ ਮੰਡੀ ਸੀ ਉੱਥੇ?
ਮੰਡੀ ਉੱਥੇ ਦਾਣੇ ਲਿਆ।
ਅੱਜ ਵਾਂਗੂ ਮੰਡੀਆਂ ਸਨ ਜਾਂ ਉਦੋਂ ਕਿਵੇਂ ਸੀ? ਉਦੋਂ ਦਾਣੇ ਕਿਵੇਂ ਵੇਚਦੇ ਹੁੰਦੇ ਸੀ?
ਮੰਡੀ ਸਾਨੂੰ ਜਿੰਨੇ ਇੱਥੇ ਸਮਾਣਾ ਇੰਨਾ ਪੈ ਜਾਂਦੀ।
ਅੱਛਾ, ਤੇ ਫਸਲ ਕਿਵੇਂ ਗੱਡਿਆਂ ਤੇ ਜਾਂਦੇ ਸੀ?
ਗੱਡਿਆਂ ਤੇ।
ਤੇ ਕਿੰਨਾ ਕੁ ਟਾਈਮ ਲੱਗ ਜਾਂਦਾ ਸੀ ਜਾਂਦਿਆਂ ਆਉਂਦਿਆਂ?
ਉਹ ਤੇ ਜੇ ਡੰਗਰਾਂ ਦੇ ਹਿਸਾਬ ਨਾਲ ਕੋਈ ਚੰਗੇ ਹੋਏ ਤੇ ਭੱਜੇ ਜਾਂਦੇ, ਛੇਤੀ ਚਲੇ ਜਾਂਦੇ, ਕੋਈ ਉਹ ਤੇ ਤੁਹਾਨੂੰ ਪਤਾ ਸਫ਼ਰ ਦਾ ਕੰਮ।
ਅੱਛਾ, ਫਸਲ ਜਾਂਦੇ ਹੀ ਵਿਕ ਜਾਂਦੀ ਸੀ ਜਾਂ ਕੋਈ ਲੱਗਦੀਆਂ ਸਾਨੂੰ ਕੋਈ ਇੱਕ ਦੋ ਰਾਤਾਂ?
ਨਾ ਜੀ, ਦੂਏ ਤੀਏ ਦੂਏ ਤੀਏ ਦਿਨ ਬੋਲੀ ਦਾ ਹਿਸਾਬ ਸੀ। ਬਾਕੀ ਦਾਣੇ ਇੰਨੇ ਜ਼ਿਆਦਾ ਨਹੀਂ ਸੀ ਜਾਂਦੇ ਜਿੱਦਾਂ ਹੁਣ, ਥੋੜ੍ਹੇ ਘੱਟ ਹਿਸਾਬ ਦੇ ਸੀ।
ਅੱਛਾ,
ਕੋਈ
ਉਦੋਂ ਕੋਈ ਸਰਕਾਰੀ ਰੇਟ ਵੀ ਹੁੰਦਾ ਸੀ ਫਸਲ ਦਾ ਕਿ?
ਨਾ, ਸਰਕਾਰੀ ਕੋਈ ਨਹੀਂ,
ਤੇ ਫਿਰ ਫਸਲ ਨੂੰ ਕੌਣ ਖਰੀਦਦਾ ਸੀ, ਕਿਵੇਂ ਖਰੀਦਦੇ ਸੀ?
ਸਰਕਾਰੀ ਕੋਈ ਨਹੀਂ। ਉਹ ਤੋਂ ਤੇ ਪਹਿਲਾਂ ਰਹੇ ਆ ਮੰਦੇ ਭਾਅ ਰਹੇ ਆ। ਉਦੋਂ ਦਸ ਕੁ ਰੁਪਈਏ ਨੂੰ ਕਣਕ ਸੀਗੀ ਜਦੋਂ ਰੌਲੇ ਪਏ।
ਦਸ ਰੁਪਏ ਮਣ?
ਹੈਂ?
ਦਸ ਰੁਪਏ ਮਣ ਸੀ?
ਹਾਂ, ਮਣ ਉਦੋਂ ਮਣ ਚੱਲਦੇ। ਉਧਰ ਹਾਲੇ ਵੀ ਮਣ ਚੱਲਦੇ ਆਪਣੇ ਕੁਆਟਰ 'ਚ, ਉਧਰ ਮਣ ਚੱਲਦੇ।
ਹਾਂਜੀ ਹਾਂ, ਆਪਣੇ ਕੁਆਂਟਲ ਹੋ ਗਿਆ ਉੱਥੇ ਮਣ ਚੱਲਦੇ ਆ। ਕਿਹੜੀ ਕਿਹੜੀ ਫਸਲ ਵੇਚਦੇ ਸੀ ਮੰਡੀ 'ਚ?
ਹੈਂ?
ਫਸਲ ਮੰਡੀ 'ਚ ਕਿਹੜੀ ਕਿਹੜੀ ਵੇਚ ਕੇ ਆਉਂਦੇ ਸੀ ਤੁਸੀਂ?
ਸਾਡੇ ਨਰਮਾ ਵੀ ਹੁੰਦਾ ਸੀ ਤੇ ਝੋਨਾ ਵੀ ਹੁੰਦਾ ਸੀ।
ਅੱਛਾ ਜੀ। ਅੱਛਾ ਜੀ।
ਜਿਹੜਾ ਲਾਇਲਪੁਰ ਆ, ਇੱਥੇ ਨਰਮਾ ਤੇ ਕਣਕ ਤੇ ਗੰਨਾ, ਇਹ ਚੀਜ਼ਾਂ ਨੇ।
ਅੱਛਾ, ਗੰਨੇ ਦੀ ਮਿੱਲ ਹੁੰਦੀ ਸੀ ਉਦੋਂ ਉੱਥੇ?
ਹੈਂ?
ਗੰਨੇ ਦੀ ਮਿੱਲ ਹੋਈ ਹੈਗੀ ਸੀ ਉਦੋਂ ਉੱਥੇ ਗੰਨੇ ਵਾਲੀ?
ਗੰਨੇ ਵਾਲੀ ਤਾਂ ਲਾਇਲਪੁਰ 'ਚ ਅੱਧੇ ਝੋਨਾ ਨਹੀਂ ਸੀ ਲੱਗਦਾ।
ਨਹੀਂ, ਗੰਨਾ ਜਿਹੜਾ ਵਿਕਦਾ ਸੀ ਉਹ ਮਿੱਲ 'ਚ ਹੀ ਜਾਂਦਾ ਸੀ ਨਾ?
ਨਾ ਨਾ, ਮਿਲ ਕੇ ਨਹੀਂ।
ਅੱਛਾ ਜੀ, ਫਿਰ ਉਹ ਗੰਨੇ ਦਾ ਕੀ ਹੁੰਦਾ ਸੀ?
ਹੁਣ ਮਿਲ ਬਣੀ ਹੋਈ ਆ ਨਨਕਾਣਾ ਸਾਹਿਬ ਲੱਗ, ਉਦੋਂ ਮਿਲ ਮੁੱਲ ਨਹੀਂ ਹੋਈ।
ਅੱਛਾ, ਫਿਰ ਉਦੋਂ ਮੈਂ ਕਿਹਾ ਉਦੋਂ ਉਸ ਗੰਨੇ ਦਾ ਕਰਦੇ ਕੀ ਸੀ? ਉਹ ਲੈ ਕੇ ਗੁੜ ਬਣਾ ਦਿੰਦੇ ਸੀ ਜਾਂ ਘਲਾੜਿਆਂ ਵਾਲੇ ਖਰੀਦਦੇ ਸਨ ਗੰਨਾ, ਕੌਣ ਖਰੀਦਦਾ ਸੀ?
ਉਦੋਂ ਜੀ ਕਲਾੜੀਆਂ ਨਾਲ ਪੀੜਦਾ ਇੱਕ ਮਿਲ ਮੁੱਲ ਕੋਈ ਨਹੀਂ ਸੀ ਉਦੋਂ।
ਅੱਛਾ,
ਅਸਾਂ ਤਾਂ ਸੁਣੀ ਦੇਖੀ ਨਹੀਂ ਐਵੇਂ ਕਹੀਏ।
ਤੇ ਬਾਪੂ ਜੀ ਤੁਹਾਨੂੰ ਲਾਹੌਰ ਕਿੰਨੀ ਦੂਰ ਸੀ ਉੱਥੋਂ?
ਹੈਂ?
ਲਾਹੌਰ ਕਿੰਨੀ ਦੂਰ ਸੀ ਲਾਹੌਰ?
ਲਾਹੌਰ, ਲਾਹੌਰ ਸਾਥੋਂ ਵਾਹਵਾ ਹੀ ਪੈ ਜਾਂਦਾ।
ਹਾਂਜੀ
ਲਾਹੌਰ ਸਾਡਾ ਪਹਿਲਾਂ ਹੁਣ ਗੱਡੀ ਚੱਲੀ ਇੱਥੋਂ ਬਾਘਾ ਬਾਰਡਰੋਂ ਤੇ ਲਾਹੌਰ ਤੋਂ ਉਰੇ ਮੁੜ ਜਾਂਦੀ ਆ ਕਸੂਰੋਂ ਇਹ ਸ਼ੇਖੂਪੁਰ ਨੂੰ, ਸ਼ੇਖੂਪੁਰੋਂ ਨਨਕਾਣਾ ਸਾਹਿਬ।
ਹਾਂਜੀ ਹਾਂਜੀ। ਅੱਛਾ ਅੱਛਾ।
ਉੱਥੋਂ ਫਿਰ ਅਸੀਂ ਗਏ ਆ ਪੰਜਾ ਸਾਹਿਬ ਨੂੰ ਜਦੋਂ, ਉਦੋਂ ਗਈ ਆ ਗੱਡੀ ਨਨਕਾਣਾ ਸਾਹਿਬੋਂ ਚੱਲੀ ਆ ਸ਼ੇਖੂਪੁਰ ਆਈ ਆ, ਸ਼ੇਖੂਪੁਰੋਂ ਫਿਰ ਲਈ ਪੰਜਾ ਸਾਹਿਬ ਗਈ ਆ, ਉੱਥੋਂ ਤਿੰਨ ਸੌ ਚਾਰ ਸੌ ਕਿਲੋਮੀਟਰ ਪਰ।
ਅੱਛਾ ਜੀ, ਠੀਕ ਹੈ। ਬਾਪੂ ਜੀ, ਲਾਹੌਰ ਦਾ ਕਿੱਸਾ ਕੀ ਸੀ? ਤੁਸੀਂ ਅੱਗੇ ਦੱਸਦੇ ਪਏ ਸੀ ਨਾ, ਲਾਹੌਰ ਦਾ ਨਾਂ ਲਾਹੌਰ ਕਿਵੇਂ ਪਿਆ ਸੀ? ਦੱਸਿਓ ਮਾੜਾ ਜਿਹਾ ਕਿੱਸਾ ਉਹ।
ਲਾਹੌਰ ਤੇ ਇਹ ਬਜ਼ੁਰਗ ਗੱਲਾਂ ਕਰਦੇ ਹੁੰਦੇ ਆ, ਸਾਡਾ ਬਾਬਾ ਜੀ, ਬਈ ਲਹੂ ਦੇ ਨਾਂ ਤੇ ਲਾਹੌਰ ਬਣਿਆ, ਕਸ਼ੂ ਦੇ ਨਾਂ ਤੇ ਕਸੂਰ ਬਣਿਆ।
ਅੱਛਾ, ਕਿਵੇਂ? ਅੱਛਾ ਜੀ।
ਜਿਹੜਾ ਕਸੂਰ ਤੋਂ ਆਣਾ ਸਾਨੂੰ ਲਾਗੇ ਲੱਗਦਾ ਬੋਲ ਪਏ।
ਹਾਂਜੀ।
ਫਿਰ ਆਹੋ ਇਹ ਤਿੰਨ ਚਾਰ ਸਟੇਸ਼ਨ ਹੀ ਆ, ਉਰਾ ਬਾਘਾ ਬਾਰਡਰ ਆ ਗਿਆ।
ਕਸੂ ਕੌਣ ਸੀ? ਇਹ ਮੈਂ ਕਿਹਾ ਜੀ ਜਿਹੜਾ ਕਸੂ ਇਹ ਕੌਣ ਸੀ, ਕੀ ਨਾਮ ਸੀ, ਅਹ ਕਿਹਦੇ ਨਾਮ ਤੇ ਕ- ਕਸੂਰ ਦਾ ਨਾਮ ਪਿਆ?
ਇਹ ਨਾਂ ਤੇ ਉਹਨਾਂ ਦੇ ਕਸ਼ੂ ਦੇ ਤੇ ਲਹੂ ਦੇ ਹੀ ਆ, ਆਪਾਂ ਨੂੰ ਹੋਰ ਵਾਕ ਵੀ ਕੋਈ ਐਵੇਂ ਗਲਤ ਗੱਲ ਕਰੀ ਹੋਰ ਨਹੀਂ।
ਅੱਛਾ। ਠੀਕ ਹੈ, ਠੀਕ ਠੀਕ।
ਇਹ ਗੱਲਾਂ ਕਰਦੇ ਹੁੰਦੇ ਬਜ਼ੁਰਗ।
ਬਾਪੂ ਜੀ, ਤੁਹਾਨੂੰ ਅੱਜ ਦਾ ਸਮਾਂ ਇਹ ਚੰਗਾ ਲੱਗਦਾ ਜਾਂ ਉਹ ਸਮਾਂ ਚੰਗਾ ਸੀ?
ਵੇਖੋ ਜੀ, ਗਰੀਬ ਵਾਸਤੇ ਤੇ ਆ ਉਦੋਂ ਵਾਲਾ ਚੰਗਾ।
ਅੱਛਾ ਜੀ।
ਅੰਗਰੇਜ਼ ਦਾ ਰਾਜ, ਤੇ ਜੋਰਾਵਰ ਵਾਸਤੇ ਅੱਜ ਦਾ ਚੰਗਾ।
ਅੰਗਰੇਜ਼ ਦਾ। ਠੀਕ ਹੈ ਜੀ, ਠੀਕ।
ਕਿਉਂ ਲੁੱਟ ਖੋਹ ਪਚਦੀ ਆ, ਲੁੱਟ ਖੋਹ ਪਚਦੀ ਆ।
ਹਾਂਜੀ।
ਉਹਨਾਂ ਦਾ ਫੈਸਲਾ ਤਗੜੇ ਦਾ ਵੀ ਉਹੀ ਸੀ ਤੇ ਮਾੜੇ ਦਾ ਵੀ ਉਹੀ ਸੀ।
ਇੱਕ ਸਾਹ ਰੱਖਦੇ ਸਭ ਨੂੰ।
ਆਹੋ, ਹੁਣ ਹੁਣ ਜਿਹੜਾ ਕਿਹੜਾ ਮੁੰਡਾ ਕਹਿ ਦਿੰਦਾ ਵੀ ਆ ਫਲਾਨਾ ਅਫਸਰ ਮੇਰੀ ਜੇਬ 'ਚ ਆ, ਫਲਾਨਾ ਅਫਸਰ ਮੇਰੀ ਜੇਬ 'ਚ ਆ, ਹੁਣ ਆਹ ਗੱਲਾਂ ਹੋ ਗਈਆਂ।
ਮੈਂ ਪੁੱਛਦਾ ਸੀ ਵੀ ਜਦੋਂ ਵੰਡ ਤੋਂ ਪਹਿਲਾਂ ਜਿਹੜੇ ਆਪਣੇ ਮੁੰਡੇ ਆਜ਼ਾਦੀ ਵਾਸਤੇ ਲੜਦੇ ਸੀ ਵੀ ਸਾਡਾ ਦੇਸ਼ ਆਜ਼ਾਦ ਹੋਵੇ, ਤੁਸੀਂ ਉਹਨਾਂ ਨੂੰ ਮਿਲੇ ਸੀ ਕਿ ਨਹੀਂ?
ਉਹ ਤੇ ਜੇ ਹੁਣ ਤੁਸੀਂ ਤਵਾਰੀਖਾਂ ਪੜ੍ਹਦੇ ਹੋ ਤੇ ਤੁਹਾਨੂੰ ਸਗੋਂ ਜ਼ਿਆਦਾ ਪਤਾ।
ਕਦੇ ਉਹਨਾਂ ਨਾਲ ਤੁਰੇ ਸੀ ਕਿ ਨਹੀਂ?
ਇਹ ਤੇ ਆਜ਼ਾਦੀਆਂ ਵਾਸਤੇ ਬੜਾ ਚਿਰ ਲੜਾਈ ਚੱਲੀ ਆ
ਮੈਂ ਉਹੀ ਤੁਹਾਨੂੰ ਪੁੱਛਣੇ, ਮੈਂ ਕਿਹਾ ਉਹ ਆਜ਼ਾਦੀ ਘੁਲਾਟੀ ਸੀ, ਕੋਈ ਮਿਲਿਆ ਸੀ ਕੋਈ ਤੁਹਾਨੂੰ ਕਦੀ ਕਦੀ ਕਿ ਨਹੀਂ?
ਬਹੁਤ। ਪਰ ਇੱਕ ਚੀਜ਼ ਹੈਗੀ ਆ, ਆਜ਼ਾਦੀਆਂ ਦਾ ਅੱਜ ਮੁੱਲ ਕੋਈ ਨਹੀਂ ਪੈ ਰਿਹਾ, ਮੁੱਲ ਕੋਈ ਨਹੀਂ ਪੈ ਰਿਹਾ।
ਹਾਂਜੀ।
ਕੁਰਬਾਨੀਆਂ ਜਿੰਨਾ ਕਰੀਆਂ ਕਰ ਗਏ, ਚਲੋ ਸ਼ਾਬਾਸ਼। ਇਹਦੇ ਵਿੱਚ ਹੁਣ ਉੱਥੇ ਜਲਿਆਂ ਵਾਲੇ ਬਾਗ ਦਾ ਹੀ ਹਾਲਤ ਵੇਖੀਏ ਤੁਸੀਂ, ਹੁਣ ਵੇਖਦੇ ਆ ਸਗੋਂ ਸਾਡੇ ਨਾਲੋਂ ਜ਼ਿਆਦਾ, ਤੇ ਕਿਵੇਂ ਗੋਲੀ ਚੱਲੀ, ਕਿਵੇਂ ਹੋਇਆ, ਫਿਲਮ ਬਣਾਈ ਹੋਈ।
ਹਾਂਜੀ, ਬਿਲਕੁਲ। ਹਾਂਜੀ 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 ਹਾਂਜੀ। ਬਾਪੂ ਜੀ, ਫਿਰ ਉਹ ਸਮਾਂ ਯਾਦ ਕਰਕੇ,
ਹਾਂ
ਉਹ ਸਮਾਂ ਯਾਦ ਕਰਕੇ ਮਨ ਨੂੰ ਕੋਈ ਕੀ ਸੰਤੁਸ਼ਟੀ ਮਿਲਦੀ ਕੋਈ?
ਹਾਂ, ਖੂਹਾਂ ਦੀਆਂ ਵਾਹੀਆਂ ਸੀ, ਆਪ ਦਾ ਪੇਟ ਪਾਲੀ ਗਏ ਅੰਬਰ, ਕਿਹੜੇ ਐਡੇ ਦਾਣੇ ਹੁੰਦੇ ਸੀ ਉਦੋਂ ਬਾ ਪਹਾੜ।
ਮਾਲ ਡੰਗਰ ਕਿੰਨਾ ਕੁ ਰੱਖਦੇ ਸੀ ਜੀ ਪਹਿਲਾਂ ਤੁਸੀਂ? ਮੈਂ ਜੀ ਉਹਨਾਂ ਟਾਈਮਾਂ ਦੇ ਮਾਲ ਡੰਗਰ ਕਿੰਨਾ ਕੁ ਰੱਖਦੇ ਸੀ?
ਮਾਲ ਡੰਗਰ ਵਾਹਵਾ ਸੀਗਾ, ਮੱਝਾਂ ਚਾਰ ਕੁ ਪੰਜ ਹੋਣੀਆਂ, ਬਛਰੂਟ ਹੋਣੇ, ਵਗਣ ਵਾਲੇ ਹੋਣੇ, ਬਸ ਜਿੱਦਾਂ ਜਿੱਦਾਂ ਦਾ ਲਾਣਾ ਉਹੋ ਜਿਹੇ ਪਸ਼ੂ ਲਾਣੇ ਦੇ।
ਅੱਛਾ। ਉਦੋਂ ਫਿਰ ਮੱਝਾਂ ਜ਼ਿਆਦਾ ਹੀ ਰੱਖਦੇ ਸੀ ਕਿ ਗਾਈਆਂ?
ਉਦੋਂ ਉਦੋਂ ਡੰਗਰ ਵੱਧ ਵੀ ਪਲ ਜਾਂਦਾ, ਚਾਰ ਚੂਰ ਲਿਆਉਂਦੇ। ਹੁਣ ਨਹੀਂ ਪਲਦੇ, ਹੁਣ ਤੇ ਆ ਇੱਕ ਇੱਕ ਮੱਝ ਰੱਖੀ ਆ, ਦੋ ਦੋ ਬਸ ਲਵੇਰਾ।
ਅੱਛਾ ਜੀ। ਮੱਝਾਂ ਜ਼ਿਆਦੀਆਂ ਰੱਖਦੇ ਸੀ ਕਿ ਗਾਈਆਂ ਉਦੋਂ?
ਉਦੋਂ ਗਾਈਆਂ ਤੇ ਵੱਛਿਆਂ ਵਾਸਤੇ ਰੱਖਦੇ ਦੇਸੀ ਅਵਰੈਤੀ ਦਾ ਗਾਈਆਂ ਥੋੜ੍ਹੇ ਚਿਰ ਦਾ ਤੁਰਿਆ ਕੰਮ ਤੁਸੀਂ ਵੇਖ, ਤੇ ਉਦੋਂ ਵੱਛਿਆਂ ਵਾਸਤੇ ਵੀ ਡੰਗਰ ਢੱਗਾ ਨਾਲ ਰਲ ਜਾਂਦਾ, ਤੇ ਮੱਝਾਂ ਸੀ, ਲਵੇਰਾ ਅਸਲ ਮੱਝ ਦਾ ਸੀ।
ਹੂੰ। ਹੂੰ। ਦੁੱਧ ਦੁੱਧ ਵੇਚਦੇ ਸੀ ਉਦੋਂ?
ਨਾ, ਪਹਿਲੇ ਸਮੇਂ 'ਚ ਕੋਈ ਨਹੀਂ ਸੀ ਵੇਚਦਾ, ਘੇ ਵਰਤਦੇ ਸੀ ਵਿਆਹਾਂ 'ਚ ਦੇਸੀ
ਜਿਹੜਾ ਫਿਰ ਬਾਪੂ ਜੀ ਇੰਨਾ ਦੁੱਧ ਹੁੰਦਾ ਸੀ ਉਹਦਾ ਕੀ ਕਰਦੇ ਸੀ?
ਘੇ, ਘੇ ਰੱਖਦੇ ਸੀ ਤੇ ਰਿੜਕਦੇ ਸੀ ਤੇ ਘੇ ਵੇਚ ਦਿੰਦੇ ਸੀ ਜੇ ਕਿਸੇ ਵਿਆਹ ਦੀ ਲੋੜ ਆ।
ਅੱਛਾ।
ਹੁਣ ਉਦੋਂ ਆ ਦਸੌਰੀ ਹੈ ਨਹੀਂ ਸੀ, ਦਸੌਰੀ ਤਾਂ ਇੱਧਰ ਆਣ ਕੇ ਚੱਲਿਆ।
ਹਾਂਜੀ ਹਾਂ। ਅੱਛਾ ਜੀ। ਵੀ ਘਰੇ ਜਿਹੜਾ ਵਰਤਦੇ ਸੀ ਦੇਸੀ ਘਿਓ ਵਰਤਦੇ ਹੁੰਦੇ ਸੀ।
ਹੈਂ,
ਘਰੇ ਸਬਜ਼ੀਆਂ ਸੁਬਜ਼ੀਆਂ ਬਣਾਉਣ ਵਾਸਤੇ ਦੇਸੀ ਘਿਓ ਹੀ ਵਰਤਦੇ ਸੀ।
ਦੇਸੀ ਦੇਸੀ ਘਿਓ ਬਸ।
ਠੀਕ ਹੈ।
ਘੇ ਵਾਧੂ ਸੀਗੇ ਸਾਡੇ, ਤਿੰਨ ਚਾਰ ਮੱਝਾਂ ਸੀ ਮੇਰੀ ਸੁਰਤ ਜੇ ਦੇਖੀਆਂ, ਦੋ ਗਾਈਆਂ ਵੱਛਿਆਂ ਦਾ ਕਰਕੇ ਰੱਖੀਆਂ, ਚੋਂਦੇ ਨਹੀਂ ਸੀ, ਉਹ ਚੁਕਾ ਦੇ। ਉਹਦੇ ਵਿੱਚ ਉਹ ਇਹ ਸਾਡੇ ਬਾਪੂ ਨੇ ਆ ਜਿਹੜਾ ਆਟਾ ਪਾਉਣ ਨੂੰ ਹੋਣਾ ਲਿਆਂਦੇ ਡਰਮ, ਉਹ ਚੌਰਸ ਜਿਹਾ ਟੁੱਟ ਗਿਆ, ਘੇ ਪਾਉਣ ਨੂੰ ਲਿਆਂਦਾ, ਕਹਿਣਾ ਪੀਪੇ ਛੇਤੀ ਭਰ ਜਾਂਦੇ।
ਹਾਂਜੀ। ਅੱਛਾ ਅੱਛਾ।
ਲੈ ਲਾਲਾ ਸਾਹਿਬ ਇਹ ਉੱਥੋਂ ਉਹ ਉਹ ਡਰਮ 'ਚ ਆਟਾ ਪਾਉਣ ਵਾਲਾ ਜਿੱਦਾਂ ਦੇ ਹੁਣ ਲਿਆਉਂਦੇ ਆ, ਹੁਣ ਇਹ ਗੋਲ ਆ, ਉਹ ਚੌਰਸ ਸੀ।
ਵੀ ਏਡਾ ਡਰਮ ਵੱਡਾ ਭੜੋਲਾ ਲਿਆਂਦਾ ਸੀ, ਉਹਦੇ 'ਚ ਘਿਓ ਪਾਉਂਦੇ ਹੁੰਦੇ ਸੀ। ਬਾਪੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਪੁਰਾਣੀਆਂ ਗੱਲਾਂ ਦੱਸੀਆਂ ਨੇ, ਤੁਸੀਂ ਸਾਨੂੰ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਦੋਸਤੋ, ਸਾਡੀ ਇਹ ਵੀਡੀਓ ਵੇਖ ਕੇ ਸਾਨੂੰ ਦੱਸੋ ਵੀ ਤੁਹਾਨੂੰ ਕਿਵੇਂ ਲੱਗੀ, ਤੇ ਤੁਸੀਂ ਸਾਨੂੰ ਕਮੈਂਟਾਂ 'ਚ ਵੀ ਸਾਨੂੰ ਦੱਸਣਾ ਕੋਈ ਤੁਹਾਡੇ ਨੇੜੇ ਕੋਈ ਬਜ਼ੁਰਗ ਰਹਿੰਦੇ ਹੋਣ, ਉਹਨਾਂ ਦਾ ਨਾਮ, ਉਹਨਾਂ ਦਾ ਐਡਰੈਸ ਪਤਾ ਸਾਨੂੰ ਕਮੈਂਟਾਂ 'ਚ ਦੱਸਣਾ, ਫਿਰ ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਜ਼ਰੂਰ ਕਰਵਾਵਾਂਗੇ।
ਇਹਦੀ ਇਹਦੀ ਕੀ ਲੋੜ ਪਊਗੀ ਹੁਣ?
ਸਤਿ ਸ਼੍ਰੀ ਅਕਾਲ ਜੀ।
ਸਾਡਾ ਸੀਗਾ ਟੇਮੂ ਵਾਲੇ ਦੇ ਲਾਗੇ ਸੀਗਾ।